Good morning students. ਆਪਾਂ ਕੀਤੀ ਸੀ ਸਿਹਾਰੀ ਦੀ ਮਾਤਰਾ, ਉਸਦੇ ਸ਼ਬਦ, ਬੋਲਲੇਖ ਅਤੇ ਵਾਕਬੋਧ। ਹੁਣ ਆਪਾਂ ਕਰਾਂਗੇ ਸਿਹਾਰੀ ਦੀ ਮਾਤਰਾ ਔਨ ਬੁੱਕ। ਬੁੱਕ ਦੇ ਉੱਪਰ ਸਿਹਾਰੀ ਦੀ ਮਾਤਰਾ ਦੀ ਜਿਹੜੀ ਬੈਕ ਐਕਸਰਸਾਈਜ਼ ਦਿੱਤੀ ਹੋਈ ਹੈ, ਜਿਹੜਾ ਅਭਿਆਸ ਦਿੱਤਾ ਹੈ, ਉਸ ਨੂੰ ਕਰਾਂਗੇ। ਸਭ ਤੋਂ ਪਹਿਲਾਂ ਪੇਜ ਨੰਬਰ ਤੁਸੀਂ ਕੱਢੋਗੇ 29। 29 ਪੇਜ ਨੰਬਰ ਦੇ ਉੱਪਰ ਬੋਲੋ ਅਤੇ ਲਿਖੋ। ਬੋਲੋ ਅਤੇ ਲਿਖੋ ਜੋ ਸ਼ਬਦ ਦਿੱਤੇ ਹੋਏ ਨੇ, ਇਹਨਾਂ ਸ਼ਬਦਾਂ ਨੂੰ ਤੁਸੀਂ ਕਾਪੀ ਕਰਨਾ ਹੈ। ਉੱਪਰ ਉੱਪਰ ਬਹੁਤ ਹੀ ਸੋਹਣੇ ਢੰਗ ਦੇ ਨਾਲ ਹੈਂਡਰਾਈਟਿੰਗ ਕਰਦੇ ਹੋਏ ਇਹਨੂੰ ਕੰਪਲੀਟ ਕਰਨਾ ਹੈ ਪੇਜ ਨੰਬਰ 29 ਨੂੰ। Now we will do ਆਓ ਅਭਿਆਸ ਕਰੀਏ। ਆਓ ਅਭਿਆਸ ਕਰੀਏ। ਸਭ ਤੋਂ ਪਹਿਲਾਂ ਹੈ, ਹੇਠਾਂ ਦਿੱਤੇ ਚਿੱਤਰ ਨੂੰ ਦੇਖ ਕੇ ਸ਼ਬਦ ਪੂਰੇ ਕਰੋ। ਹੇਠਾਂ ਦਿੱਤੇ ਚਿੱਤਰ ਨੂੰ ਦੇਖ ਕੇ ਸ਼ਬਦ ਪੂਰੇ ਕਰੋ। ਸਭ ਤੋਂ ਪਹਿਲਾਂ ਤਸਵੀਰ ਬਣੀ ਹੈ ਹਿਰਨ ਦੀ। ਰਾਰਾ ਨੰਨਾ ਲਿਖਿਆ ਹੋਇਆ, ਆਪਾਂ ਲਿਖਾਂਗੇ ਹਾਹੇ ਨੂੰ ਸਿਹਾਰੀ, ਹਾਹੇ ਨੂੰ ਸਿਹਾਰੀ, ਰਾਰਾ ਨੰਨਾ, ਹਿਰਨ। ਦੂਸਰੇ ਨੰਬਰ ਤੇ ਜਿਹੜਾ ਚਿੱਤਰ ਬਣਿਆ ਹੈ, ਉਹ ਬਣਿਆ ਹੈ ਸਿਰ ਦਾ। ਸੱਸੇ ਨੂੰ ਸਿਹਾਰੀ, ਰਾਰਾ, ਸਿਰ। ਤੀਸਰੇ ਨੰਬਰ ਤੇ ਜਿਹੜੀ ਤਸਵੀਰ ਬਣੀ ਹੈ, ਜਿਹੜਾ ਚਿੱਤਰ ਬਣਿਆ ਹੈ, ਉਹ ਹੈ ਸਿਤਾਰ ਦਾ। ਸੱਸੇ ਨੂੰ ਸਿਹਾਰੀ, ਤੱਤੇ ਨੂੰ ਕੰਨਾ, ਰਾਰਾ, ਸਿਤਾਰ। ਚੌਥੇ ਨੰਬਰ ਤੇ ਤਸਵੀਰ ਬਣੀ ਹੈ ਕਿਸਾਨ ਦੀ। ਕੱਕੇ ਨੂੰ ਸਿਹਾਰੀ, ਸੱਸੇ ਨੂੰ ਕੰਨਾ, ਨੰਨਾ, ਕਿਸਾਨ। ਨੈਕਸਟ ਪਿਕਚਰ ਜਿਹੜੀ ਬਣੀ ਹੈ, ਨੈਕਸਟ ਤਸਵੀਰ ਜਿਹੜੀ ਬਣੀ ਹੈ ਪਿਕਨਿਕ। ਪੱਪੇ ਨੂੰ ਸਿਹਾਰੀ, ਕੱਕਾ, ਪਿਕ, ਨੰਨੇ ਨੂੰ ਸਿਹਾਰੀ, ਕੱਕਾ, ਨਿਕ, ਪਿਕਨਿਕ। ਨੈਕਸਟ ਪਿਕਚਰ ਬਣੀ ਹੈ ਅਧਿਆਪਕ ਦੀ। ਐੜਾ, ਧੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਪੱਪਾ, ਕੱਕਾ, ਅਧਿਆਪਕ। ਪਹਿਲੀ ਤਸਵੀਰ ਸੀ ਹਿਰਨ ਦੀ, ਦੂਸਰੀ ਸਿਰ, ਤੀਸਰੀ ਸਿਤਾਰ, ਚੌਥੀ ਕਿਸਾਨ, ਪੰਜਵੀਂ ਪਿਕਨਿਕ ਤੇ ਛੇਵਾਂ ਚਿੱਤਰ ਸੀ ਅਧਿਆਪਕ ਦਾ। ਨੈਕਸਟ ਕਰਾਂਗੇ ਹੁਣ ਆਪਾਂ ਹੇਠ ਦਿੱਤੇ ਚਿੱਤਰਾਂ ਨੂੰ ਉਹਨਾਂ ਦੇ ਨਾਂ ਨਾਲ ਮਿਲਾਓ। ਸਭ ਤੋਂ ਪਹਿਲਾਂ ਕਿਸ ਦਾ ਚਿੱਤਰ ਬਣਿਆ ਹੋਇਆ ਹੈ? ਬਿਸਤਰੇ ਦਾ। ਬਿਸਤਰਾ। ਹੁਣ ਇਹਦੇ ਵਿੱਚੋਂ ਆਪਾਂ ਬਿਸਤਰਾ ਲੱਭਾਂਗੇ ਕਿੱਥੇ ਲਿਖਿਆ। ਬੱਬੇ ਨੂੰ ਸਿਹਾਰੀ, ਸੱਸਾ, ਤੱਤਾ, ਰਾਰੇ ਨੂੰ ਕੰਨਾ। ਇਹ ਬਣਿਆ ਲਾਸਟ ਤੇ, ਬਿਸਤਰਾ। ਨੈਕਸਟ ਹੈ ਆਪਣੇ ਕੋਲ ਇਨਾਮ। ਈੜੀ ਨੂੰ ਸਿਹਾਰੀ, ਨੰਨੇ ਨੂੰ ਕੰਨਾ, ਮੰਮਾ, ਇਨਾਮ।
ਉਸ ਤੋਂ ਬਾਅਦ ਹੈ ਸ਼ਹਿਦ ਦੀ ਤਸਵੀਰ। ਸ਼ਹਿਦ ਦਾ ਚਿੱਤਰ ਦਿੱਤਾ ਹੈ। ਇਹਨਾਂ ਦੋਵਾਂ ਵਿੱਚੋਂ ਸ਼ਹਿਦ ਦਾ ਨਾਮ ਵੇਖਾਂਗੇ ਕਿਹੜਾ ਹੈ। ਸ਼ੱਸ਼ਾ ਹਾਹੇ ਨੂੰ ਸਿਹਾਰੀ ਦੱਦਾ, ਸ਼ਹਿਦ। ਸ਼ਹਿਦ ਨੂੰ ਮਿਲਾ ਦੇਵਾਂਗੇ। ਲਾਸਟ ਹੈ ਕਿਤਾਬ। ਕੱਕੇ ਨੂੰ ਸਿਹਾਰੀ, ਤੱਤੇ ਨੂੰ ਕੰਨਾ, ਬੱਬਾ, ਕਿਤਾਬ। ਇਸ ਤਰ੍ਹਾਂ ਤੁਸੀਂ ਇਹ ਚਿੱਤਰ ਮਿਲਾਨ ਕਰਨੇ ਨੇ। ਆਪਣਾ ਲਾਸਟ ਟੌਪਿਕ ਹੈ, ਸਹੀ ਜਗ੍ਹਾ ਤੇ ਸਿਹਾਰੀ ਲਗਾ ਕੇ ਸ਼ਬਦ ਪੂਰੇ ਕਰੋ। ਸਭ ਤੋਂ ਪਹਿਲਾਂ ਮੰਮਾ ਰਾਰਾ ਚੱਚਾ ਦਿੱਤਾ ਹੈ। ਇਹਨੂੰ ਆਪਾਂ ਸਿਹਾਰੀ ਦੀ ਮਾਤਰਾ ਲਗਾਉਣੀ ਹੈ। ਆਪਾਂ ਲਿਖਾਂਗੇ ਮੰਮੇ ਨੂੰ ਸਿਹਾਰੀ, ਰਾਰਾ ਚੱਚਾ, ਮਿਰਚ। ਮੰਮੇ ਨੂੰ ਸਿਹਾਰੀ, ਰਾਰਾ ਚੱਚਾ, ਮਿਰਚ। ਫਿਰ ਅੱਗੇ ਹੈ ਨੰਨਾ ਹਾਹਾ ਰਾਰਾ। ਇੱਥੇ ਸਿਹਾਰੀ ਹਾਹੇ ਨੂੰ ਲੱਗੇਗੀ। ਨੰਨਾ ਹਾਹੇ ਨੂੰ ਸਿਹਾਰੀ ਰਾਰਾ, ਨਹਿਰ। ਨੈਕਸਟ ਹੈ ਟੈਂਕਾ ਕੱਕਾ ਟੈਂਕਾ। ਇੱਥੇ ਸਿਹਾਰੀ ਟੈਂਕੇ ਨੂੰ ਲੱਗੇਗੀ। ਟੈਂਕੇ ਨੂੰ ਸਿਹਾਰੀ ਕੱਕਾ ਟੈਂਕਾ, ਟਿਕਟ। ਨੈਕਸਟ ਹੈ ਛੱਛਾ ਲੱਲਾ ਕੱਕੇ ਨੂੰ ਕੰਨਾ। ਇੱਥੇ ਸਿਹਾਰੀ ਛੱਛੇ ਨੂੰ ਲੱਗੇਗੀ। ਛੱਛੇ ਨੂੰ ਸਿਹਾਰੀ, ਲੱਲਾ ਕੱਕੇ ਨੂੰ ਕੰਨਾ, ਛਿਲਕਾ। ਨੈਕਸਟ ਹੈ ਪੱਪਾ ਤੱਤੇ ਨੂੰ ਕੰਨਾ। ਇੱਥੇ ਬਣੇਗਾ ਪੱਪੇ ਨੂੰ ਸਿਹਾਰੀ, ਪਿਤਾ। ਪੱਪੇ ਨੂੰ ਸਿਹਾਰੀ, ਤੱਤੇ ਨੂੰ ਕੰਨਾ, ਪਿਤਾ। ਫਿਰ ਹੈ ਚੱਚਾ ਹਾਹਾ ਕੱਕਾ ਦੱਦੇ ਨੂੰ ਕੰਨਾ। ਇੱਥੇ ਸਿਹਾਰੀ ਲੱਗੇਗੀ ਹਾਹੇ ਨੂੰ। ਚੱਚਾ ਹਾਹੇ ਨੂੰ ਸਿਹਾਰੀ, ਕੱਕਾ ਦੱਦੇ ਨੂੰ ਕੰਨਾ, ਚਹਿਕਦਾ। ਇਸ ਨੂੰ ਤੁਸੀਂ ਆਪਣੀ ਬੁੱਕ ਦੇ ਉੱਪਰ ਬਹੁਤ ਹੀ ਸੁੰਦਰ ਹੈਂਡਰਾਈਟਿੰਗ ਵਿੱਚ ਕੰਪਲੀਟ ਕਰਨਾ ਹੈ। Thank you.